ਸਾਨੂੰ ਸਕੂਲ ਚਾਹੀਦੇ ਹਸਪਤਾਲ ਚਾਹੀਦੇ ਸਾਨੂੰ ਵਧੀਆ ਸੜਕਾਂ ਚਾਹੀਦੀਆਂ ਸਾਨੂੰ ਵਪਾਰ ਸਾਡਾ ਨੰਬਰ 1 ਚਾਹੀਦਾ ਸਾਨੂੰ ਰੋਜ਼ਗਾਰ ਚਾਹੀਦਾ 55000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਛੋਟਾ ਪੁੱਤ ਤੁਹਾਡਾ ਵੱਡਾ ਪੁੱਤ ਮੰਨ ਲਓ। ਬਿਜਲੀ ਖੇਤਾਂ ਲਈ ਬਿਜਲੀ ਦੀ ਗੱਲ ਕਰ ਲੈਂਦੇ ਪਹਿਲਾਂ ਖੇਤਾਂ ਲਈ ਬਿਜਲੀ ਆਉਂਦੀ ਹੈ ਦਿਨੇ ਆਉਂਦੀ ਹੈ ਨਾ ਕੋਈ ਘੜਤਾਂ ਨਹੀਂ ਹੈਗੀ ਨਾ ਖੇਤਾਂ ਲਈ ਬਿਜਲੀ ਕਿਨੇ ਆਉਂਦੀ ਹੈ ਜਿਹੜੀ ਘਰਾਂ ਵਾਲੀ ਬਿਜਲੀ ਹੈ 90% ਦੇ ਕਰੀਬ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ ਨਾ ਅੱਜ ਗੋਇੰਦਵਾਲ ਸਾਹ ਵਾਲਾ ਥਰਮਲ ਪਲੈਂਟ ਸਰਕਾਰ ਨੇ ਖਰੀਦਿਆ ਨਾ ਚਾਰਖੰਡ ਦੇ ਵਿੱਚ ਪਛਵਾੜਾ ਕੋਲ ਕੋਲੇ ਦੀ ਖਾਨ ਜਿਹੜੀ ਉਹ ਚਲਾਈ ਹੈ ਅੱਜ ਸਾਡੇ ਅੱਜ ਸਾਡੇ ਥਰਮਲ ਪਲਾਂਟਾਂ ਕੋਲੇ 27 27 ਦਿਨ ਦਾ ਕੋਲਾ ਸਟਾਕ ਦੇ ਵਿੱਚ ਪਿਆ ਹੁਣ ਉਹ ਖਬਰਾਂ ਨਹੀਂ ਆਉਂਦੀਆਂ ਪੰਜਾਬ ਮੇ ਸ਼ਾਸਨਤਾ ਹੈ ਅੰਧੇਰਾ ਸਿਰਫ ਇੱਕ ਦਿਨ ਦਾ ਕੋਲਾ ਬਚਾ ਦੋ ਦਿਨ ਦਾ ਕੋਲਾ ਬਚਾ ਉਹ ਖਬਰਾਂ ਨਹੀਂ ਹੁੰਦੀਆਂ ਇਹ ਨੀਤਾਂ ਨੇ ਨੀਤਾਂ ਨੂੰ ਮਰਾਦਾ ਹੈ ਨੀਤਾਂ ਮਾਰੀਆਂ ਇਹਨਾਂ ਦੀਆਂ ਇਹ ਨੀਤਾਂ ਨੂੰ ਮਰਾਦਾ ਹੈ ਸੋ ਵੀਰੋ ਇਹ 10 ਸਾਲ ਪਹਿਲਾਂ ਇਹਨਾਂ ਨੇ ਅਕਾਲੀ ਦਲ ਨੇ ਇਕੱਠੇ ਲਾਏ ਪੰਜ ਪੰਜ ਦੀਆਂ ਵਾਰੀਆਂ ਬਣੀਆਂ ਕੈਪਟਨ ਨੇ ਜੇਪਾ ਪਿਛਲੇ 20 ਸਾਲ ਦੀ ਸੋਚ ਲਈਏ ਨਾ 2002 ਤੋਂ 2007 ਕੈਪਟਨ 7 ਤੋਂ 17 ਬਾਦਲ ਅਕਾਲੀ ਦਲ 17 ਤੋਂ 22 ਫੇਰ ਕੈਪਟਨ ਜਨਨਿਕ 23 ਸਾਲ ਹਾਲ ਬੱਚੀ ਹੋ ਗਈ 23 ਸਾਲ ਬਾਅਦ ਅੱਜ ਫੇਰ ਕਹੀ ਜੇ ਸਾਡੀ ਵਾਰੀ ਆਊਗੀ ਕਿਉਂ ਆਊਗੀ ਵੀ ਇਹ ਕੋਈ ਪਾਣੀ ਦੀ ਵਾਰੀ ਹੈ ਵੀ 12:20 ਤੇ ਅਸੀਂ ਨੱਕਾ ਵੜ ਲੈਣਾ ਹੁਣ ਨਹੀਂ ਆਉਂਦੀ ਆਉਗੀ ਵਾਰੀ ਇਹਨਾਂ ਦੀ ਕੋਈ ਕੰਮ ਕੀਤਾ ਵਾਰੀ ਵਾਲਾ ਇਹਨਾਂ ਨੇ ਥੋੜੀ ਵਾਰੀ ਆਉਗੀ ਜੀ ਐਤਾਂ ਸਬੀਰ ਸੱਚ ਪਤਾ ਹੀ ਨਹੀਂ ਸੀ ਇਹਨਾਂ ਨੇ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਕੋਈ ਤੀਜਾ ਸਾਡਾ ਸਾਹਬ ਲੈਣ ਵੀ ਆ ਜਾਊਗਾ ਇਹਨਾਂ ਤਾਂ ਆਪਸ 'ਚ ਨੂਰਾ ਕੁਸ਼ਤੀ ਖੇਡਦੇ ਸੀ ਪੰਜ ਸਾਲ ਮੈਂ ਪੰਜ ਸਾਲ ਤੂੰ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ ਪੰਜਾਬ ਨੂੰ ਲੁੱਟੀ ਜਾਂਦੇ ਆ ਤੇ ਵੈਸੇ ਬਿਆਨ ਦੇਣ 'ਚ ਇੱਕ ਦੂਜੇ ਨਾਲ ਲੜੀ ਜਾਇਆ ਕਰਾਂਗੇ ਖਵਾਰ ਖੂਰ 'ਚ ਲੋਕ ਸਮਝਦੇ ਲੈ ਵੀ ਇਹ ਤਾਂ ਬਹੁਤ ਦੁਸ਼ਮਣੀ ਆਪਸ 'ਚ ਇਹਨਾਂ ਨੇ ਤਾਂ ਇਹ ਤਾਂ ਜੇ ਕਿਤੇ ਆਪਸ ਚ ਇੱਕ ਦੂਜੇ ਦੇ ਸਾਹਮਣੇ ਹੋਗੇ ਤਾਂ ਜੁੰਡਮ ਜੁੰਡੀ ਹੋ ਜਾਣਗੇ ਤਾਂ ਥੱਪੜੋ ਥੱਪੜੀ ਹੋ ਜਾਣਗੇ ਪਰ ਨਹੀਂ ਵੀਰੋ ਇਕੱਠੇ ਰੋਕੀਆਂ ਖਾਂਦੇ ਆ ਸਾਰੇ ਮਿਲੇ ਹੋਏ ਆ ਸਭ ਰਲੇ ਹੋਏ ਆ ਜੀ ਇਹੀ ਚੱਲਦਾ ਰਹੇ ਪੰਜਾਬ ਹੈ ਇੱਕ ਨੰਬਰ ਦਾ ਸੂਬਾ ਸੀ ਅੱਜ ਕਿੱਥੇ ਲਿਆ ਕੇ ਮਾਰਿਆ ਹਰ ਗੱਲ ਭਗਵੰਤਬਾਨ ਦੇ ਨਾਲ ਲਾ ਦੋ ਹਾੜਾ ਇਹ ਕਿ ਭਗਵੰਤਬਾਨ ਲੈ ਕੇ ਆਇਆ ਲੈ ਮੈਂ ਮੈਂ ਜੋ ਹਿਮਾਚਲ ਦੇ ਵਿੱਚ ਤਾਂ ਕਾਂਗਰਸੀ ਸਰਕਾਰ ਹੈ ਉਹਨਾਂ ਨੂੰ ਕਹਿੰਦੇ ਰੋਕ ਲੈਂਦੇ ਫਿਰ ਮੈਂ ਪਹਾੜ ਉੱਥੋਂ ਸੁੱਖੂ ਤੋਂ ਮੈਂ ਲੈ ਕੇ ਆਇਆ ਮੈਕਸੀਕੋ ਜਾੜਾਏ ਪੈਨੇ ਉੱਤਰਾਖੰਡ ਦੇ ਵਿੱਚ ਭਾਜਪਾ ਦੀ ਸਰਕਾਰ ਹੈ ਉਹ ਰੋਕ ਲੈਂਦੇ ਜੰਮੂ ਕਸ਼ਮੀਰ 'ਚ ਇਹਨਾਂ ਨੇ ਯੂਟੀ ਬਣਾ ਕੇ ਅਵਧਾ ਰਾਜ ਬਣਾ ਉੱਥੇ ਰੋਕ ਲੈਂਦੇ ਇਹ ਤਾਂ ਕੁਦਰਤ ਹੈ ਜੀ ਕੁਦਰਤ ਹੈ ਜਨਾਬ ਆਪਾਂ ਪਰ ਸ਼ੁਰੂ ਕਰਤਾ 20000 ਰੁਪਏ ਇੱਕ ਇੱਕੜ ਦਾ ਮੁਆਵਜ਼ਾ ਦੇਣ ਲੱਗੇ ਆ ਜੀ 20000 ਹੱਲ ਸਾਡੇ ਦੇਸ਼ ਕਦੇ ਮਿਲਿਆ ਨਹੀਂ ਜਿੰਦਗੀ ਨੂੰ ਪੰਜੀ ਤੇ ਲੈ ਕੇ ਆਵਾਂਗੇ ਜੇ ਪੰਜਾਬੀਆਂ ਤੇ ਸੰਕਟ ਆਇਆ ਤਾਂ ਪੰਜਾਬੀ ਸੰਕਟਾਂ ਨਾਲ ਜੂਝਣਾ ਜਾਣਦੇ ਐ ਜਦੋਂ ਕਿਤੇ ਪੰਜਾਬੀ ਇਕੱਠੇ ਹੋ ਜਾਣ ਤਾਂ ਕੋਈ ਵੀ ਸੰਕਟ ਜਿਹੜਾ ਉਹ ਛੋਟਾ ਲੱਗਣ ਲੱਗ ਜਾਂਦਾ ਉਹ ਬੋਨਾ ਹੋ ਜਾਂਦਾ ਹੈ ਪੰਜਾਬੀਆਂ ਦੇ ਇਰਾਦਿਆਂ ਮੂਰੇ ਜਜ਼ਬੇ ਮੂਰੇ ਕਿਸ ਕਰਕੇ ਇਹ ਤਾਂ ਇਦਾਂ ਹੜਾਂ ਚ ਵੀ ਰਾਜਨੀਤੀ ਕਰਦੇ ਰਹੇ ਆ ਜੋਗਾ ਲੈ ਕੇ ਆ ਗਏ ਫੋਟੋ ਖਿਚਾ ਕੇ ਚਲੇ ਗਏ ਕੋਈ ਇੱਕ ਲੈ ਕੇ ਆਇਆ ਸੀ ਪ੍ਰਤਾਪ ਰਾਜਵਾ ਪਤਾ ਨਹੀਂ ਕਿੱਥੋਂ ਲਿਆ ਆ ਉਹ ਜੁਗੜਾੜ ਜਾ ਤੇ ਉਹ ਉਹ ਪਾਣੀ ਚ ਵੜ ਲਿਆ ਕਹਿੰਦਾ ਮੈਂ ਲੋਕਾਂ ਨੂੰ ਬਚਾਉਣ ਚੱਲਿਆ ਉਹ ਚ 12 ਬੰਦੇ ਬਹਿ ਸਕਦੇ ਨੌ ਤਾਂ ਘਰੋ ਹੀ ਲੱਗ ਗਿਆ ਸੀ ਆਪਣੇ ਕੋਲ ਲੋਕ ਇੱਕ ਫੋਟੋਗ੍ਰਾਫਰ ਇੱਕ ਪਰਾ ਇੱਕ ਛੋਟਾ ਪਰਾ ਵੱਡਾ ਪਰਾ ਪਤਾ ਨਹੀਂ ਕੌਣ ਕੌਣ ਅਬ ਤੇ ਪਰ ਕਰੋ 12 ਚੋਂ ਨੌ ਕਾ ਉਸ ਉਸੀ ਸਵਾਰੀਆਂ ਲੈ ਕੇ ਗਿਆ ਸੀ ਮੈਂ ਬਿਦਾਨ ਸਭਾ ਚ ਪੁੱਛ ਮੰਗੇ ਜਿਹੜੇ ਬਾਕੀ ਰਹਿ ਗਏ ਤਿੰਨ ਜਿਹੜੇ ਤਿੰਨ ਬਚਾ ਕੇ ਲਿਆਇਆ ਲੈ ਮੈਂ ਪਾਸ ਬਣਾਉਣਾ ਉਹਨਾਂ ਨੂੰ ਬਿਦਾਨ ਸਭਾ ਚ ਦਿਖਾ ਦੇ ਦੇ ਕੇ ਠੀਕ ਕਰ ਲਏ ਫੋਟੋ ਖਿਚਾਈ ਕਹਿੰਦਾ ਚਲੋ ਬਸ ਠੀਕ ਹੋ ਗਿਆ ਭਗਵਾਨ ਤੁਹਾਨੂੰ ਗਾਲਾਂ ਕੱਢੀਏ ਚਲੋ ਬਸ ਬੱਸ ਆ ਗਾਇ ਨਿਰਤ